ਉਹ ਤਿੰਨ ਕੋਣੀ ਬਾਲਮੀਕ ਚੌਂਕ ਲਿਖਦਾ, ਦੱਸਾਂ ਮੈਂ ਹਵਾਲ ਮਾਨਸਾ ਭਵਿੱਖ ਦਾ। ਤਿੰਨ ਕੋਣੀ ਬਾਲਮੀਕ ਚੌਂਕ ਲਿਖਦਾ, ਦੱਸਾਂ ਮੈਂ ਹਵਾਲ ਮਾਨਸਾ ਭਵਿੱਖ ਦਾ। ਮੀਂਹ ਪਵੇ ਕੈਂਚੀਆਂ ਤੇ ਡੁੱਬ ਜਾਵੇ ਮਾਨਸਾ, ਮੀਂਹ ਪਵੇ ਰੱਲੇ ਡੁੱਬ ਜਾਵੇ ਮਾਨਸਾ, ਕਦੋਂ ਕਰੂਗਾ ਤਰੱਕੀਆਂ, ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਕਿੱਥੋਂ ਕਰੂਗਾ ਤਰੱਕੀਆਂ। ਹਾਂ, ਇੱਕ ਪੁਲ ਦੀ ਚੜ੍ਹਾਈ ਦੂਜਾ ਪਾਣੀ ਖੜਿਆ, ਪੁਲ ਉੱਤੇ ਵੇਖਿਆ ਜਦੋਂ ਜਾਮ ਅੜਿਆ। ਇੱਕ ਪੁਲ ਦੀ ਚੜ੍ਹਾਈ ਦੂਜਾ ਪਾਣੀ ਖੜਿਆ, ਪੁਲ ਉੱਤੇ ਵੇਖਿਆ ਜਦੋਂ ਜਾਮ ਅੜਿਆ। ਬੰਦ ਹੋਣ ਕਾਰਾਂ ਦੁਖੀ ਹੋਵੇ ਜਨਤਾ, ਬੰਦ ਹੋਵੇ ਕਾਰਾਂ ਦੁਖੀ ਹੋਵੇ ਜਨਤਾ, ਕਦੋਂ ਕਰੂਗਾ ਤਰੱਕੀਆਂ, ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਹੁਣ ਕਰੂਗਾ ਤਰੱਕੀਆਂ। ਹਾਂ, ਅੰਡਰ ਬ੍ਰਿਜ ਦੀ ਕਰਾਂ ਮੈਂ ਗੱਲ ਜੀ, ਪਾਣੀ ਦੇ ਨਿਕਾਸ ਦਾ ਉੱਥੇ ਵੀ ਹੱਲ ਨਹੀਂ। ਅੰਡਰ ਬ੍ਰਿਜ ਦੀ ਕਰਾਂ ਮੈਂ ਗੱਲ ਜੀ, ਪਾਣੀ ਦੇ ਨਿਕਾਸ ਦਾ ਕਿਤੇ ਵੀ ਹੱਲ ਨਹੀਂ।